ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਇਸ ਸਮੇਂ Delhi ਦੇ ਵਿੱਚ ਚੋਣਾਂ ਦਾ ਮਾਹੌਲ ਹੈ ਤੇ ਲਗਾਤਾਰ Delhi ਦਾ ਚੋਣ ਅਖਾੜਾ ਭਖਿਆ ਹੋਇਆ ਹੈ। ਲਗਾਤਾਰ ਪਾਰਟੀਆਂ ਵੱਲੋਂ ਜਿੱਥੇ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਹੈ, ਅਜਿਹੇ ਵਿੱਚ ਇੱਕ ਤਸਵੀਰ ਸਾਹਮਣੇ ਆਈ ਸੀ ਕਿ Delhi ਦੀਆਂ ਚੋਣਾਂ ਦੇ ਵਿੱਚ Punjab ਤੋਂ ਕਈ ਚੈਨਲਾਂ ਦੇ ਪੱਤਰਕਾਰ Delhi ਦੇ ਵਿੱਚ ਕਵਰੇਜ ਕਰਨ ਗਏ ਸੀ, ਤਾਂ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਵੱਲੋਂ ਜੋ ਦਾਅਵੇ ਕੀਤੇ ਗਏ ਸਨ ਉਹਨਾਂ ਬਾਰੇ ਜਾਂ ਉੱਥੇ ਕੀ ਸਮੱਸਿਆ ਹਨ ਉਹਨਾਂ ਬਾਰੇ ਜਾਣੂ ਕਰਾਇਆ ਜਾਵੇ। ਪਰ Delhi Police ਵੱਲੋਂ Punjab ਤੋਂ ਗਏ ਹੋਏ ਪੱਤਰਕਾਰਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਸ ਦਾ ਕਿ ਮਾਮਲਾ ਭਖਿਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪੱਤਰਕਾਰਾਂ ਨੂੰ ਛੱਡਣ ਲਈ ਮਜਬੂਰ ਹੋਣਾ ਪਿਆ। ਇਸ ਵਿੱਚ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਰਵੀ ਸੰਗਰਾਹੂਰ, ਜੋ ਕਿ ਅਨਮਿਊਟ ਦੇ ਵਿੱਚ ਪੱਤਰਕਾਰੀ ਕਰ ਰਹੇ ਹਨ, ਉਹਨਾਂ ਨੂੰ ਵੀ ਜਿਹੜਾ ਹੈਗਾ Delhi Police ਵੱਲੋਂ ਹਿਰਾਸਤ ਵਿੱਚ ਲਿਆ ਗਿਆ ਸੀ। ਇਸ ਸਾਰੇ ਮਾਮਲੇ ਨਾਲ ਆਪਾਂ ਗੱਲਬਾਤ ਕਰਾਂਗੇ ਫਰੀਦਕੋਟ ਦੇ ਰਹਿਣ ਵਾਲੇ, ਜੋ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਅਨਮਿਊਟ ਲਈ ਪੱਤਰਕਾਰੀ ਕਰ ਰਹੇ ਹਨ, ਰਵੀ ਸੰਗਰਾਹੂਰ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੂੰ ਫੋਨ ਦੇ ਜ਼ਰੀਏ ਜਾਣਦੇ ਹਾਂ ਕੀ ਹੀ ਸਾਰਾ ਮਾਮਲਾ ਸੀ ਅਤੇ ਹੁਣ ਕੀ ਕਾਰਵਾਈ ਇਹਦੇ ਵਿੱਚ ਕੀਤੀ ਜਾ ਰਹੀ ਹੈਗੀ ਆ।
ਤਾਂ ਸਾਡੇ ਨਾਲ ਰਵੀ ਸੰਗਰਾਹੂਰ ਜੁੜੇ ਨੇ, ਜੇ Delhi ਦੇ ਵਿੱਚ ਗਏ ਸੀ ਕਵਰੇਜ ਕਰਨ ਤੇ ਉਸ ਸਮੇਂ ਜੋ ਉਹਨਾਂ ਨਾਲ ਵਾਪਰਿਆ ਉੱਥੇ ਵਾਪਰਿਆ, ਆਪਾਂ ਗੱਲਬਾਤ ਕਰਦੇ ਹਾਂ। ਰਵੀ ਜੀ, ਤੁਹਾਡਾ ਪਹਿਲਾਂ ਤਾਂ khabarnama ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜਗਤਾਰ ਜੀ, ਸ਼ੁਕਰੀਆ।
ਰਵੀ ਜੀ, ਆਪਾਂ ਗੱਲ ਕਰੀਏ ਤਾਂ ਬੀਤੀ ਦਿਨੀ ਤੁਸੀਂ Delhi ਦੇ ਵਿੱਚ ਕਵਰੇਜ ਕਰਨ ਗਏ ਸੀ ਇਲੈਕਸ਼ਨ ਦੌਰਾਨ, ਤਾਂ ਸਮਝ ਆਇਆ ਸੀ ਕਿ ਪੁਲਿਸ ਵੱਲੋਂ ਜਿਹੜਾ ਹੈਗਾ ਉੱਥੇ ਕਾਫੀ ਪੱਤਰਕਾਰਾਂ ਨਾਲ ਬਦਸਲੂਕੀ ਵੀ ਕੀਤੀ ਗਈ ਆ, ਉਹਨਾਂ ਨੂੰ ਥਾਣੇ ਦੇ ਅੰਦਰ ਵੀ ਰੱਖਿਆ ਗਿਆ ਹੈਗਾ। ਕੀ ਸੀ ਸਾਰਾ ਮਾਮਲਾ, ਕੀ ਸਾਰੀ ਘਟਨਾਕ੍ਰਮ ਸੀ?
ਦੇਖੋ, ਜਿਵੇਂ ਆਪਾਂ ਵੱਖ-ਵੱਖ ਸੂਬਿਆਂ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੇ ਆ ਜਾਂ ਵੱਡੇ ਇਵੈਂਟ ਹੁੰਦੇ ਆ ਤਾਂ ਮੀਡੀਆ ਦਾ ਇਹ ਫਰਜ਼ ਬਣਦਾ ਹੈ ਔਰ ਅਧਿਕਾਰ ਵੀ ਹੈ ਕਿ ਉਹ ਜਾ ਕੇ ਉਸ ਨੂੰ ਕਵਰ ਕਰ ਸਕਦਾ।
ਜੀ।
ਤਾਂ Delhi ਦੇ ਵਿੱਚ ਜਿਹੜੀ ਵਿਧਾਨ ਸਭਾ ਇਲੈਕਸ਼ਨ ਹੋ ਰਹੀ ਹੈ, ਉਹ Punjab ਦੇ ਨਜ਼ਰੀਏ ਤੋਂ ਵੀ ਦੇਖੀਏ ਤਾਂ ਉਸ ਸੰਦਰਭ ਦੇ ਵਿੱਚ ਵੀ Punjab ਦੇ ਲੋਕਾਂ ਦੀ ਨਜ਼ਰ Delhi ਦੀ ਇਸ ਵਿਧਾਨ ਸਭਾ ਇਲੈਕਸ਼ਨ ਤੇ ਹੈ ਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਦੋ ਵਾਰ ਜਿਹੜੀ ਇੱਥੇ ਸਰਕਾਰ ਬਣਾਈ, ਤਾਂ ਤੀਜੀ ਵਾਰ ਕੀ ਹੋਣ ਵਾਲਾ, ਲੋਕ ਵੀ ਉਸ ਦੇ ਵਿੱਚ ਰੁਚੀ ਰੱਖਦੇ ਆ। ਤਾਂ ਅਸੀਂ Punjab ਦੇ ਵਿੱਚ ਕਿਉਂਕਿ ਅਸੀਂ ਕੰਮ ਕਰਦੇ ਹਾਂ, ਤਾਂ Punjab ਦੇ ਜਿਹੜੇ ਸਾਡੇ ਵੀਵਰ ਨੇ, ਸਾਡੇ ਫਾਲੋਅਰ ਹੈ, ਉਹਨਾਂ ਦੀ ਖਾਤਰ ਸਾਡੀ ਕੋਸ਼ਿਸ਼ ਸੀ ਕਿ ਅਸੀਂ Delhi ਦੇ ਲੋਕਾਂ ਨਾਲ ਜਾ ਕੇ ਗੱਲਬਾਤ ਕਰੀਏ ਕਿ ਉਹਨਾਂ ਦੇ ਦੁੱਖ ਤਕਲੀਫ ਕੀ ਹੈ, ਇੱਥੋਂ ਦੀਆਂ ਸਰਕਾਰਾਂ ਨੇ ਇਹਨਾਂ ਤੋਂ ਪਹਿਲਾਂ ਕੀ ਕੁਝ ਕੀਤਾ ਜਾਂ ਉਹ ਕੀ ਚਾਹੁੰਦੇ ਨੇ।
ਬਿਲਕੁਲ ਬਿਲਕੁਲ। ਹੂੰ
ਤਾਂ ਉਹ ਕਵਰੇਜ ਕਰਨ ਦੇ ਲਈ ਅਸੀਂ ਗਏ ਸੀ। ਜਦੋਂ ਅਸੀਂ ਸ਼ਾਮ ਵੇਲੇ ਸਾਡੇ ਕੋਲ ਕੋਈ ਇਨਪੁਟ ਸੀ ਕਿ ਕੋਈ ਇਲੀਗਲ ਐਕਟੀਵਿਟੀਜ਼ ਕੁਝ ਏਰੀਆ ਦੇ ਵਿੱਚ ਹੋਣ ਵਾਲੀਆਂ, ਤਾਂ ਉਹਨਾਂ ਨੂੰ ਕਵਰ ਕਰਨ ਦੇ ਲਈ ਅਸੀਂ ਕਰੀਬ 3 ਤੋਂ 4 ਚੈਨਲ ਦੇ ਜਿਹੜੀਆਂ ਸਾਡੀਆਂ ਟੀਮਾਂ ਸੀਗੀਆਂ, ਅਸੀਂ ਉੱਥੇ ਪਹੁੰਚਦੇ ਹਾਂ।
ਹੂੰ ਹੂੰ
ਤਾਂ ਉੱਥੇ ਕੁਝ ਪਹਿਲਾਂ ਹੀ ਲੋਕ ਜਿਹੜੇ ਨੇ ਉੱਥੇ ਮੌਜੂਦ ਹੁੰਦੇ ਆ। ਕੁਝ ਇੱਕ ਸਕਾਰਪੀਓ, ਇੱਕ ਕਾਲੇ ਰੰਗ ਦੀ ਕਾਰ ਸੀ ਜਿਸ ਦੇ ਵਿੱਚ ਕੁਝ ਲੋਕ ਬੈਠੇ ਸੀ।
ਹੂੰ
ਉਹ ਸਾਨੂੰ ਕਿਸੇ ਸ਼ੱਕ ਦੀ ਨਜ਼ਰ ਨਾਲ ਉਹਨਾਂ ਨੇ ਜਦੋਂ ਦੇਖਣਾ ਸ਼ੁਰੂ ਕੀਤਾ ਤਾਂ ਅਸੀਂ ਉਹਨਾਂ ਨਾਲ ਸੁਭਾਕੀ ਜਾ ਕੇ ਉਹਨਾਂ ਨਾਲ ਗੱਲ ਕੀਤੀ ਕਿ ਦੇਖੋ ਅਸੀਂ ਪੱਤਰਕਾਰ ਹਾਂ, ਅਸੀਂ ਕਵਰ ਕਰ ਰਹੇ ਹਾਂ, ਕਿ ਤੁਹਾਨੂੰ ਇਸ ਤਰੀਕੇ ਸਾਡੇ ਨਾਲ ਮਤਲਬ ਜਾਣੀ ਤੁਹਾਨੂੰ ਸ਼ੱਕ ਦੇ ਨਜ਼ਰੀਏ ਨਾਲ ਤੁਸੀਂ ਸਾਨੂੰ ਨਾ ਦੇਖੋ।
ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਆਪਣਾ ਕੰਮ ਕਰੋ।
ਹੂੰ
ਪਰ ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੇ ਕੁਝ ਜਿਹੜੇ ਸਾਥੀ ਸੀ ਉਹਨਾਂ ਨੂੰ ਪਹਿਲਾਂ ਹੀ ਕਾਲ ਕਰ ਦਿੱਤੀ ਸੀ ਉਹਨਾਂ ਨੇ ਕਿ ਏਦਾਂ ਕਰਕੇ ਕੁਝ Punjab ਨੰਬਰ ਗੱਡੀਆਂ ਖੜੀਆਂ ਨੇ।
ਹੂੰ
ਤਾਂ ਜਦੋਂ ਅਸੀਂ ਤੁਰਨ ਲੱਗੇ ਹਾਂ ਤਾਂ ਉਹਨਾਂ ਨੇ PCR already ਬੁਲਾ ਰੱਖੀ ਸੀ।
ਹੂੰ
PCR ਆਉਂਦੀ ਹੈ, ਤਿੰਨ ਪੁਲਿਸ ਮੁਲਾਜ਼ਮ ਆਉਂਦੇ ਆ, ਉਹਨਾਂ ਦੇ ਵਿੱਚ ਇੱਕ ਈਸ਼ਵਰ ਸਿੰਘ ਜਿਹੜੇ IO ਸੀ ਇਸ ਮਾਮਲੇ ਦੇ ਅੰਦਰ, ਉਹ ਵੀ ਉੱਥੇ ਪਹੁੰਚਦੇ ਆ।
ਹੂੰ ਹੂੰ
ਉਹ ਕਹਿੰਦੇ ਕਿ ਤੁਸੀਂ ਆਪਣੀਆਂ ਗੱਡੀਆਂ ਨੂੰ ਚੈੱਕ ਕਰਵਾਓ। ਅਸੀਂ ਕਿਹਾ ਕਿ ਠੀਕ ਹੈ, ਤੁਹਾਡਾ ਪ੍ਰੈਰੋਗੇਟਿਵ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਕਰ ਲਓ, ਚੈੱਕ ਕਰੋ।
ਹੂੰ
ਅਸੀਂ ਆਪਣੇ ਅਧਿਕਾਰ ਤੇ ਜਿਹੜੇ ਸਾਡੇ I card ਆ ਉਹ ਵੀ ਚੈੱਕ ਕਰਵਾਏ, ਸਾਡੀਆਂ ਗੱਡੀਆਂ ਚੈੱਕ ਕਰਵਾਈਆਂ।
ਬਿਲਕੁਲ।
ਤਾਂ ਉਹਨਾਂ ਨੇ ਆਪਣੀ ਜਿਹੜੀ ਉਹਨਾਂ ਦੀ ਡਾਇਰੀ ਹੈ ਉਸ ਦੇ ਵਿੱਚ ਉਹਨਾਂ ਨੇ ਪ੍ਰੋਪਰ ਨੋਟ ਕੀਤਾ ਕਿ ਬੰਦੇ ਕੌਣ ਨੇ, ਕਿੱਥੋਂ ਕਿੱਥੋਂ ਆਏ ਨੇ ਔਰ ਇਹਨਾਂ ਦਾ ਕੰਮ ਕੀ ਹੈ।
ਹੂੰ ਹੂੰ ਹੂੰ
ਤਾਂ ਉੱਥੋਂ ਸਾਨੂੰ ਉਹਨਾਂ ਨੇ ਹਰੀ ਝੰਡੀ ਦਿੱਤੀ ਕਿ ਠੀਕ ਹੈ, ਤੁਸੀਂ ਜੈਨੂਅਨ ਹੋ, ਤੁਸੀਂ ਜਾਓ।
ਜੋ
ਪਰ ਜਦੋਂ ਅਸੀਂ ਆਪਣੀਆਂ ਗੱਡੀਆਂ ਤੋਰਨ ਲੱਗੇ ਤਾਂ ਅੱਗੋਂ ਦੋ ਗੱਡੀਆਂ ਹੋਰ ਆਉਂਦੀਆਂ ਨੇ, ਜਿੱਥੋਂ ਗੱਲ ਸ਼ੁਰੂ ਹੋ ਜਾਂਦੀ ਹੈ।
ਹਾਂ,
ਅੱਗੋਂ ਦੋ ਗੱਡੀਆਂ ਹੋਰ ਆਉਂਦੀਆਂ ਨੇ ਜਿਹੜੀਆਂ ਪਹਿਲਾਂ ਹੀ ਸਕਾਰਪੀਓ ਵਾਲਿਆਂ ਨੇ ਬੁਲਾਈਆਂ ਸੀ।
ਬੁਲਾਈਆਂ ਸੀ, ਠੀਕ।
ਉਹਨਾਂ ਨੇ ਆ ਕੇ ਬਿਨਾਂ ਕੁਝ ਸੋਚੇ ਸਮਝੇ ਸਾਡੇ ਕੁਝ ਮੁੰਡਿਆਂ ਤੇ ਹਮਲਾ ਕਰ ਦਿੱਤਾ।
ਹੂੰ ਅੱਛਾ।
ਜਦੋਂ ਉਹਨਾਂ ਦੀ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ ਤਾਂ ਅਸੀਂ ਕੁਝ ਲੋਕ ਜਿਹੜੇ ਥੋੜਾ ਸਾਈਡ ਤੇ ਸੀ, ਅਸੀਂ ਉਹਨਾਂ ਤੋਂ ਸਾਈਡ ਤੋਂ ਹੋ ਕੇ ਬਚ ਕੇ ਨਿਕਲ ਕੇ ਅਸੀਂ ਪੁਲਿਸ ਦੀ ਮਦਦ ਲਈ ਪਹੁੰਚਦੇ ਹਾਂ। ਹਾਲਾਂਕਿ ਉੱਥੇ ਪਹਿਲਾਂ ਹੀ ਤਿੰਨ ਮੁਲਾਜ਼ਮ Delhi Police ਦੇ ਜਿਹੜੇ PCR ਪਹਿਲਾਂ ਆਈ ਸੀ ਉੱਥੇ ਮੌਜੂਦ ਸੀ, ਉਹਨਾਂ ਦੇ ਸਾਹਮਣੇ ਇਹ ਘਟਨਾ ਵਾਪਰ ਰਹੀ ਸੀ।
ਪੁਲਿਸ ਦੀ ਮੌਜੂਦਗੀ ਦੇ ਵਿੱਚ ਯਾਨੀ ਕਿ ਇਹ ਸਾਰੀ ਘਟਨਾ ਵਾਪਰੀ ਹੈ।
ਬਿਲਕੁਲ ਜੀ, ਪਹਿਲਾਂ ਹੀ ਜਿਹੜੇ ਪੁਲਿਸ ਦੇ ਤਿੰਨ ਮੁਲਾਜ਼ਮ ਸੀ, SI Ishwar Singh ਦੇ ਨਾਲ ਦੋ ਜਿਹੜੇ ਉਹਨਾਂ ਦੇ ਕਾਂਸਟੇਬਲ ਸੀ, ਪਹਿਲਾਂ ਹੀ ਮੌਜੂਦ ਸੀ। ਤੇ ਸਾਨੂੰ ਇਹ ਲੱਗਾ ਕਿ ਇਹ ਮਦਦ ਨਹੀਂ ਕਰਨਗੇ, ਸਾਨੂੰ ਹੋਰ ਮਦਦ ਦੀ ਜ਼ਰੂਰਤ ਹੈ।
ਹੂੰ
ਅਸੀਂ ਬਾਹਰ ਜਾਂਦੇ ਹਾਂ, ਇੱਕ PCR ਰੁਕਦੀ ਹੈ, ਉਹ ਸਾਨੂੰ ਮਨਾ ਕਰ ਦਿੰਦੇ ਕਿ ਸਾਡਾ ਇਹ ਏਰੀਆ ਨਹੀਂ ਹੈ, ਤੁਸੀਂ ਦੂਜੀ PCR ਕੋਲ ਜਾਓ। ਅਸੀਂ ਉੱਧਰ ਜਾਂਦੇ ਹਾਂ ਤਾਂ ਉੱਧਰੋਂ ਜਦ ਤੱਕ ਉਹ ਮੁਲਾਜ਼ਮ ਉਤਰ ਕੇ ਬਾਹਰ ਆਉਂਦਾ ਹੈ ਤਦ ਤੱਕ ਉਹ ਸਾਡੇ ਮੁੰਡਿਆਂ ਦੇ ਸੱਟਾਂ ਮਾਰ ਕੇ ਉਹ ਆਪਣੀਆਂ ਗੱਡੀਆਂ ਚੁੱਕ ਕੇ ਭੱਜ ਜਾਂਦੇ ਆ ਪੁਲਿਸ ਦੀ ਹਾਜ਼ਰੀ ਦੇ ਵਿੱਚ। ਇਹ ਬੜਾ ਇੰਪੋਰਟੈਂਟ ਹੈ।
ਇਹ ਪਤਾ ਲੱਗਾ ਵੀ ਕੌਣ ਸੀ ਬੰਦੇ, ਵੀ ਕੌਣ ਸੀ? ਕਿਉਂਕਿ ਪੁਲਿਸ ਦੇ ਸਵਾਲ ਖੜੇ ਹੁੰਦੇ ਨੇ ਕਿਉਂਕਿ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀ ਦੇ ਲੋਕ ਨੇ ਜਾਂ ਆਮ ਆਦਮੀ ਪਾਰਟੀ ਦੇ ਨੇ, ਸਿੱਧੇ ਤੌਰ ਤੇ ਬੀਜੇਪੀ ਸਵਾਲ ਖੜੇ ਕਰਨੇ ਕਿ ਬੀਜੇਪੀ ਵੱਲੋਂ ਲਗਾਤਾਰ ਦਿੱਲੀ ਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ। ਕੀ ਇਹ ਵੀ ਉਹ ਤਸਵੀਰਾਂ ਬੋਲਦੀਆਂ ਨੇ ਕਿ ਦਿੱਲੀ ਦੇ ਵਿੱਚ ਜਿਹੜੀ ਹੈਗੀ ਬੀਜੇਪੀ ਵੱਲੋਂ ਵੀ ਤੁਹਾਡੇ ਉੱਪਰ ਜੇ ਹਮਲਾ ਕੀਤਾ ਗਿਆ ਜਾਂ ਕਿਸੇ ਹੋਰ ਕਿਸੇ ਪਾਰਟੀ ਵੱਲੋਂ ਜੀ?
ਦੇਖੋ, ਇਹ ਮੈਨੂੰ ਲੱਗਦਾ ਕਿ ਜਾਂਚ ਦਾ ਵਿਸ਼ਾ ਹੈ, ਵੈਰੀਫਿਕੇਸ਼ਨ ਇਹਦੀ ਹੋਣੀ ਚਾਹੀਦੀ ਹੈ। ਉਹ ਸ਼ਰਾਰਤੀ ਲੋਕ ਸੀ ਜਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ। ਸਾਨੂੰ ਤਾਂ ਇਉਂ ਲੱਗਦਾ ਹੈ ਕਿ ਜੋ ਸਾਡੇ ਕੋਲ ਇਨਪੁਟ ਸੀ ਕਿ ਇੱਥੇ ਕੋਈ ਇਲੀਗਲ ਐਕਟੀਵਿਟੀਜ਼ ਹੋਣ ਵਾਲੀਆਂ, ਤਾਂ ਉਸ ਇਲੀਗਲ ਐਕਟੀਵਿਟੀ ਦਾ ਹਿੱਸਾ ਇਹ ਲੋਕ ਸੀ।
ਹੂੰ ਹੂੰ
ਸਾਡੇ ਕੋਲ ਠੀਕ ਇਨਪੁਟ ਸੀ ਜਿਹੜੀ ਅਸੀਂ ਕਵਰ ਕਰਨ ਦੇ ਲਈ ਗਏ ਸੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਮੀਡੀਆ ਹੈ, ਸਾਨੂੰ ਨਸ਼ਰ ਕਰ ਸਕਦਾ ਹੈ, ਤਾਂ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ। ਮਤਲਬ ਉਹ ਐਕਟੀਵਿਟੀ ਰੋਕਣ ਦੀ ਬਜਾਏ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਔਰ ਉੱਥੋਂ ਭੱਜ ਜਾਂਦੇ ਆ।
ਹੂੰ
ਸਾਨੂੰ ਪੁਲਿਸ ਸਾਡੀ ਮਦਦ ਕਰਨ ਦੀ ਬਜਾਏ, ਜਦ ਕਿ ਸਾਡੇ ਮੁੰਡੇ ਖੂਨ ਦੇ ਨਾਲ ਲੱਥਪੱਥ ਸੀ, ਪੱਤਰਕਾਰ ਸਾਥੀ ਸਾਡੇ, ਤਾਂ ਸਾਡੀ ਮਦਦ ਕਰਨ ਦੀ ਬਜਾਏ ਪੁਲਿਸ ਸਾਨੂੰ ਸਾਡੀਆਂ ਗੱਡੀਆਂ ਨੂੰ ਘੇਰਦੀ ਹੈ ਔਰ ਜ਼ਖਮੀ ਹਾਲਤ ਦੇ ਵਿੱਚ ਸਾਨੂੰ ਸਾਰਿਆਂ ਨੂੰ, ਸਾਡੇ ਨਾਲ ਜ਼ਖਮੀ ਜਿਹੜੇ ਮੁੰਡੇ ਸਾਰਿਆਂ ਨੂੰ ਥਾਣੇ ਦੇ ਵਿੱਚ ਲੈ ਜਾਂਦੇ ਆ, ਇਹ ਕਹਿ ਕੇ ਕਿ ਅਸੀਂ ਤੁਹਾਡਾ ਇਲਾਜ ਕਰਵਾਵਾਂਗੇ ਜੀ, ਇਹ ਕਹਿ ਕੇ ਕਿ ਅਸੀਂ ਤੁਹਾਡਾ ਇਲਾਜ ਕਰਵਾਵਾਂਗੇ।
ਹੂੰ ਹੂੰ ਹਸਪਤਾਲ ਲੈਣ ਜਾਂ ਤੁਹਾਨੂੰ ਥਾਣੇ ਦੇ ਵਿੱਚ ਲੈ ਜਾਂਦੇ ਆ। ਹੂੰ
ਇਲਾਜ ਬਿਲਕੁਲ ਜਿਹੜਾ ਨਹੀਂ ਕਰਵਾਇਆ ਗਿਆ, ਸਾਨੂੰ ਬਿਠਾਇਆ ਗਿਆ, ਸਾਡੇ ਨਾਮ ਪਤੇ ਨੋਟ ਕੀਤੇ ਗਏ, ਸਾਡੀਆਂ ਸਾਰੀਆਂ ਚੀਜ਼ਾਂ, ਸਾਡੇ ਮੋਬਾਈਲ, ਸਾਡੀ ਜੋ ਵੀ ਸਾਡੇ ਕੋਲ ਐਸੈਸਰੀ, ਜੋ ਨਿੱਕੀ ਮੋਟੀ ਚੀਜ਼ ਸੀ ਸਾਰੀ ਉਹਨਾਂ ਨੇ ਜਮ੍ਹਾਂ ਕਰਵਾ ਕੇ ਸਾਡੇ ਨਾਲ ਕ੍ਰਿਮੀਨਲਸ ਵਰਗਾ ਇੱਕ ਕਹਿ ਲਓ ਕਿ ਬਿਹੇਵੀਅਰ ਕੀਤਾ।
ਹਾਂ ਹੂੰ
ਉਸ ਤੋਂ ਬਾਅਦ ਉਹਨਾਂ ਨੇ ਆਪਣੀ ਸੇਫਟੀ ਦੇ ਲਈ, ਇਹ ਗੱਲ ਬੜੀ ਬੜੀ ਇੰਪੋਰਟੈਂਟ ਹੈ ਇੱਥੇ, ਉਹਨਾਂ ਨੇ ਆਪਣੀ ਸੇਫਟੀ ਦੇ ਲਈ ਸਾਡਾ ਮੈਡੀਕਲ ਕਰਵਾਇਆ ਕਿ ਸਾਡੇ ਕੋਲੇ ਰਵੇ ਕਿ ਅਸੀਂ ਇਹਨਾਂ ਨੂੰ ਕੁੱਟਮਾਰ ਨਹੀਂ ਕੀਤੀ।
ਹੂੰ ਬਿਲਕੁਲ।
ਜਦ ਕਿ ਬਣਦਾ ਇਹ ਸੀ ਕਿ ਮੈਡੀਕਲ ਲੈ ਕੇ ਜਾਂਦੇ ਜਿਹੜੇ ਸਾਡੇ ਮੁੰਡੇ ਜ਼ਖਮੀ ਸੀ ਪਹਿਲਾਂ ਉਹਨਾਂ ਦਾ ਇਲਾਜ ਕਰਵਾਉਂਦੇ।
ਜ਼ਖਮੀ ਸੀ ਉਹਨੂੰ ਇਲਾਜ ਕਰਾਉਂਦੇ, ਬਿਲਕੁਲ।
ਉਹਨਾਂ ਨੇ ਆਪਣੀ ਸੇਫਟੀ ਦੇ ਲਈ ਸਾਨੂੰ ਰਾਤ ਨੂੰ 2 ਤੋਂ 2:15 ਵਜੇ ਨੇੜਲੇ ਹਸਪੀਟਲ ਲੈ ਕੇ ਜਾਂਦੇ, ਉੱਥੇ ਸਾਡਾ ਮੈਡੀਕਲ ਫਾਰਮੈਲਿਟੀ ਕੀਤੀ ਜਾਂਦੀ ਹੈ, ਸਾਡਾ ਫਿੱਟ ਦਾ ਮੈਡੀਕਲ ਆਲਰੇਡੀ ਕਰਵਾ ਲਿਆ ਜਾਂਦਾ।
ਹੂੰ ਬਿਲਕੁਲ।
ਸਾਡਾ ਕੋਈ ਚੈੱਕਅਪ ਨਹੀਂ ਹੁੰਦਾ, ਕੋਈ ਕੁਝ ਨਹੀਂ, ਸਿਰਫ ਉੱਥੇ ਭਰ ਲਿਆ ਜਾਂਦਾ ਕਿ ਇੰਨਾ ਬੀਪੀ ਹੈ, ਇੰਨਾ ਇਹਨਾਂ ਦਾ ਠੀਕ ਹੈ, ਨਾਰਮਲ ਹੈ, ਸਾਰਾ ਕੁਝ ਨਾਰਮਲ ਕਰਕੇ ਤੇ ਸਾਡੇ ਉੱਥੇ ਫਾਰਮੈਲਿਟੀ ਤੌਰ ਤੇ ਉਹਨਾਂ ਨੇ ਆਪਣੇ ਸਾਡੇ ਫਿੱਟ ਦੇ ਜਾਣੀ ਸਰਟੀਫਿਕੇਟ ਉਹਨਾਂ ਨੇ ਬਣਵਾ ਲਏ ਸਾਨੂੰ।
ਹੂੰ ਉਹ ਇੱਕ ਫਾਰਮੈਲਿਟੀ ਦੇ ਤੌਰ ਤੇ ਜਾਣੀ ਤੁਹਾਡੇ ਨਾਲ ਕਰ ਦਿੱਤਾ। ਰਵੀ, ਇੱਕ ਗੱਲ ਵੇਖਿਆ ਜਾਵੇ ਕਿ ਇਹਦੇ ਵਿੱਚ ਮੈਂ ਤੁਹਾਡੀ ਗੱਲ ਕਰਦਾ ਕਿ ਜ਼ਿਆਦਾਤਰ ਵੇਖਿਆ ਗਿਆ ਕਿ ਜਿਵੇਂ ਤੁਹਾਡੀ ਵੀਡੀਓ ਸਾਹਮਣੇ ਆਈਆਂ ਸੀ ਕਿ ਜ਼ਿਆਦਾਤਰ ਪੰਜਾਬੀ ਸੀ, ਨੌਜਵਾਨ ਸੀ ਜਿਨ੍ਹਾਂ ਦੇ ਪੱਗਾਂ ਬੰਨੀਆਂ ਹੋਈਆਂ ਸਨ, ਸਾਰੇ ਸਰਦਾਰ ਕਹਿ ਸਕਦੇ ਹਨਾ।
ਜੀ ਜੀ ਜੀ
ਕਿਤੇ ਨਾ ਕਿਤੇ ਇਹ ਵੀ ਲੱਗ ਨਹੀਂ ਰਿਹਾ ਵੀ ਇਸ ਮੌਕੇ ਇਹ ਵੀ ਟਾਰਗੇਟ ਕੀਤਾ ਜਾਂਦਾ, ਕੁਝ ਲੋਕ ਜੋ ਕਿਤੇ ਨਾ ਕਿਤੇ ਟਾਰਗੇਟ ਕਰਦੇ ਨੇ ਕਿ ਇਹ ਲੋਕ ਇੱਥੇ ਆ ਕੇ, ਪੰਜਾਬੀ ਇੱਥੇ ਆ ਗਏ ਨੇ, ਜਾਂ ਇੱਦਾਂ ਦੀ ਕੋਈ ਗੱਲ ਤੁਹਾਨੂੰ ਲੱਗਦਾ ਵੀ ਸਾਹਮਣੇ ਆ ਸਕਦੀ ਹੈ ਇਸ ਚੀਜ਼ ਵਿੱਚ?
ਨਹੀਂ ਨਹੀਂ, ਬਿਲਕੁਲ ਦਰੁਸਤ ਹੈ, ਇਹ ਹੋਇਆ ਹੀ ਏਦਾਂ ਹੈ ਜਗਤਾਰ ਜੀ, ਬਿਲਕੁਲ ਇਸੇ ਤਰ੍ਹਾਂ ਨਾਲ ਹੀ ਹੋਇਆ, ਕਿਉਂਕਿ ਸਾਡੀਆਂ ਗੱਡੀਆਂ ਪੰਜਾਬ ਨੰਬਰ ਸੀ, ਸਾਡੇ ਦਸਤਾਰਾਂ ਬੰਨੀਆਂ ਹੋਈਆਂ ਸੀ ਔਰ ਉਹਨਾਂ ਨੂੰ ਸ਼ਾਇਦ ਇਸ ਗੱਲ ਦੀ ਹੀ ਤਕਲੀਫ ਸੀ ਕਿ ਇਹ Punjab ਤੋਂ ਆਏ ਨੇ, ਪੰਜਾਬੀ ਨੇ।
ਹੂੰ ਹੂੰ ਹੂੰ
ਜਿਸ ਨਜ਼ਰੀਏ ਨਾਲ ਪਹਿਲਾਂ ਵੀ Delhi ਦੇ ਸਾਰੇ ਲੋਕ ਨਹੀਂ, ਕੁਝ ਕੁ ਸ਼ਰਾਰਤੀ, ਕੁਝ ਕੁ ਜਿਹੜੇ ਕੱਟੜ ਜਾਂ ਜੋ ਕੁਝ ਇਸ ਤਰ੍ਹਾਂ ਦੇ ਜਿਹੜੇ ਨਫ਼ਰਤੀ ਮਨਸ਼ਾ ਰੱਖਣ ਵਾਲੇ ਲੋਕ ਨੇ, ਇਹ ਉਹਨਾਂ ਵਿੱਚੋਂ ਸੀ।
ਹੂੰ ਬਿਲਕੁਲ ਬਿਲਕੁਲ, ਮੈਂਟੈਲਿਟੀ ਵਾਲੇ ਹੁੰਦੇ ਨੇ, ਬਿਲਕੁਲ। ਹੂੰ ਹੂੰ
ਤਾਂ ਉਹਨਾਂ ਨੇ ਇਸੇ ਗੱਲ ਨੂੰ ਮੁੱਖ ਰੱਖ ਕੇ ਕਿ ਇਹ Punjab ਤੋਂ ਆਏ ਨੇ, Delhi ਕੀ ਕਰਨ ਆਏ ਆ।
ਹੂੰ
ਸਾਨੂੰ ਟਾਰਗੇਟ ਕੀਤਾ ਗਿਆ ਨਸਲੀ ਆਧਾਰ ਤੇ, ਜੋ ਸਾਨੂੰ ਸਮਝ ਆ ਰਿਹਾ, ਨਸਲੀ ਆਧਾਰ ਤੇ ਉਹਨਾਂ ਲੋਕਾਂ ਨੇ ਟਾਰਗੇਟ ਕੀਤਾ, ਸਾਡੇ ਤੇ ਹਮਲਾ ਕੀਤਾ ਔਰ ਨਸਲੀ ਆਧਾਰ ਤੇ ਹੀ Delhi ਦੀ ਪੁਲਿਸ ਨੇ ਸਾਡੇ ਫੇਵਰ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ, ਨਸਲੀ ਆਧਾਰ ਤੇ ਹੀ।
ਹੂੰ ਹੂੰ
ਮੈਂ ਇਹ ਗੱਲ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰੂੰਗਾ ਕਿ ਜੇਕਰ Delhi ਦੇ ਲੋਕ ਹੁੰਦੇ, ਅਸੀਂ ਉਸੇ ਸੂਬੇ ਦੇ ਹੁੰਦੇ ਤਾਂ ਡੈਫੀਨੇਟਲੀ ਕਾਰਵਾਈ ਹੁੰਦੀ, ਕਿਉਂਕਿ ਅਸੀਂ ਬਾਹਰ ਤੋਂ ਸੀ, ਅਸੀਂ Punjab ਦੇ ਸੀ, ਤਾਂ ਪੁਲਿਸ ਨੇ ਕਾਰਵਾਈ ਕਰਨੀ ਜ਼ਰੂਰੀ ਨਹੀਂ ਸਮਝੀ।
ਹੂੰ ਹੂੰ ਗੱਲ ਹੁੰਦੀ।
ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਨ ਦੀ ਬਜਾਏ ਸਾਨੂੰ ਹੀ ਹਰਾਸ ਕੀਤਾ। ਤਾਂ 8 ਤੋਂ 10 ਘੰਟੇ ਪੂਰੀ ਰਾਤ ਸਾਡੀ ਜਿਹੜੀ ਸੀ ਉਹ ਥਾਣੇ ਦੇ ਵਿੱਚ ਨਿਕਲਦੀ ਹੈ।
ਹੂੰ
ਤੁਸੀਂ ਆਪ ਸਮਝੋ ਕਿ ਕੀ ਕੁਝ ਵਾਪਰਦਾ ਹੋਏਗਾ।
ਹੂੰ ਬਿਲਕੁਲ ਬਿਲਕੁਲ।
ਤਾਂ ਸਵੇਰ ਵੇਲੇ ਸਾਡੇ ਬਹੁਤ ਸਾਰੇ ਜਿਹੜੇ ਸਾਡੀਆਂ ਆਪਣੀਆਂ ਸੰਸਥਾਵਾਂ ਹੈਗੀਆਂ ਨੇ, ਸਾਡੀਆਂ ਪੱਤਰਕਾਰਾਂ ਦੀਆਂ ਸਾਰੀਆਂ ਆਪਣੀਆਂ ਸੰਸਥਾਵਾਂ, ਉਹਨਾਂ ਨੇ ਜਦੋਂ ਲੈਟਰਸ ਜਿਹੜੀਆਂ ਇਲੈਕਸ਼ਨ ਕਮਿਸ਼ਨ ਨੂੰ ਕੱਢੀਆਂ ਕਿ ਇਹ ਸਾਰਾ ਕੁਝ ਗਲਤ ਹੋਇਆ ਤਾਂ ਇਸ ਦੀ ਜਾਂਚ ਕੀਤੀ ਜਾਵੇ, ਤਾਂ ਉਸ ਵੇਲੇ ਥਾਣੇ ਦੇ SHO ਕੁਝ ਮਲਿਕ ਕਰਕੇ ਸੀਗੇ, ਉਹ ਆਉਂਦੇ ਨੇ ਤਾਂ ਉਹ ਆਉਣ ਸਾਰ ਰਿਲੀਜ਼ ਕਰਦੇ ਨੇ ਸਵੇਰੇ 9:30 ਵਜੇ।
ਹੂੰ
ਉਹਨਾਂ ਨੇ ਕੁਝ ਨਹੀਂ ਸਾਨੂੰ ਦੱਸਿਆ ਕਿ ਤੁਹਾਡੇ
ਯਾਨੀ ਕਿ Delhi Police ਦੀ ਵੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਕਿ ਕਿਸ ਤਰ੍ਹਾਂ ਇੱਕ ਬਿਲਕੁਲ ਸਾਰਾ ਕੁਝ ਦੱਸਣ ਦੇ ਬਾਵਜੂਦ ਵੀ, ਤੇ ਫਿਰ ਆਮ ਇਨਸਾਨ ਨਾਲ ਕੀ ਕਰਦੇ ਹੋਣਗੇ ਜੇਕਰ ਇੱਕ ਇਸ ਤਰ੍ਹਾਂ ਤੁਸੀਂ ਆਪਣੇ ਸਾਰੇ ਪਛਾਣ ਦੱਸੀ ਆ, ਸਾਰੇ ਕੰਮ ਦੱਸਿਆ ਵੀ ਆਪਣਾ ਕੀ ਕੰਮ ਤੁਸੀਂ ਕਰ ਰਹੇ ਹੋ।
ਬਿਲਕੁਲ ਬਿਲਕੁਲ ਠੀਕ। ਇਹੀ ਗੱਲ ਸਾਨੂੰ ਪਰੇਸ਼ਾਨ ਕਰਦੀ ਹੈ। ਸਾਨੂੰ ਹੁਣ ਤੱਕ ਵੀ ਇਹ ਨਹੀਂ ਪਤਾ ਲੱਗਾ ਕਿ ਸਾਡਾ ਸ਼ਾਇਦ ਕਸੂਰ ਹੀ ਇਹ ਸੀ ਕਿ ਸਾਡੇ ਪੱਗਾਂ ਬੰਨੀਆਂ ਸੀ, ਸ਼ਾਇਦ ਸਾਡਾ ਕਸੂਰ ਹੀ ਇਹ ਸੀ ਕਿ ਅਸੀਂ Punjab ਤੋਂ ਸੀ, ਅਸੀਂ ਪੰਜਾਬੀ ਬੋਲਦੇ ਸੀ, ਅਸੀਂ ਹਿੰਦੀ ਕਿਉਂ ਨਹੀਂ ਬੋਲਦੇ ਸੀ ਜਾਂ ਉਹਨਾਂ ਦੇ ਵਰਗੇ ਕਿਉਂ ਨਹੀਂ ਦਿਖਦੇ ਸੀ। ਮੈਨੂੰ ਲੱਗਦਾ ਕਿ ਸਾਡਾ ਇਹੋ ਹੀ ਕਸੂਰ ਸੀ। ਪਰ ਮੈਨੂੰ ਜੋ ਮੈਂ ਸਮਝਦਾ ਕਿ ਪੰਜਾਬੀ ਹੋਣਾ ਜਾਂ Punjab ਦੇ ਹੋਣਾ ਜਾਂ ਦਸਤਾਰਾਂ ਬੰਨਣਾ, ਪੰਜਾਬੀ ਹੋਣਾ ਸਾਡਾ ਕਸੂਰ ਨਹੀਂ ਹੈ, ਸਾਡਾ ਤਾਂ ਗਰੂਰ ਹੈ ਕਿ ਅਸੀਂ ਪੰਜਾਬੀ ਹਾਂ। ਉਹਨਾਂ ਦੀ ਮਨਸ਼ਾ ਵਰਗੇ ਅਸੀਂ ਹੋ ਜਾਂਗੇ ਤਾਂ ਫਿਰ ਸਾਡੇ 'ਚ ਤੇ ਉਹਨਾਂ ਦੇ ਵਿੱਚ ਫਰਕ ਨਹੀਂ ਰਹਿਣਾ। ਪਰ ਫਿਰ ਵੀ ਸਾਡੇ ਗੁਰੂ ਸਾਹਿਬਾਨ ਕਹਿੰਦੇ ਆ ਕਿ ਝੁੱਕ ਕੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਇਹ ਇੱਕ ਟਾਈਮ ਆਉਂਦਾ ਹੈ, ਇੱਕ ਟਾਈਮ ਆਉਂਦਾ ਹੈ ਇਹ। ਜੇਕਰ ਉਹ ਵੰਗਾਰ ਕੇ ਆਉਂਦੇ ਨੇ ਕਿ ਤੁਸੀਂ ਪੰਜਾਬੀ ਹੋ ਤੇ Punjab ਦੇ ਹੋ, ਤੁਸੀਂ ਦਸਤਾਰਾਂ ਵਾਲੇ ਹੋ ਤੇ ਅਸੀਂ ਵੰਗਾਰ ਕੇ ਤੁਹਾਡੇ ਸਾਹਮਣੇ ਆਉਂਦੇ ਹਾਂ, ਤਾਂ ਸ਼ਾਇਦ ਹਾਲਾਤ ਕੁਝ ਹੋਰ ਹੋਣਗੇ। ਪਿੱਠ ਪਿੱਛੇ ਵਾਰ ਕਰਨਾ ਇਹਨਾਂ ਲੋਕਾਂ ਦੀ ਜਿਹੜੀ ਹੈ ਹਮੇਸ਼ਾ ਹੀ ਤਬੀਅਤ ਰਹੀ ਹੈ। ਤਾਂ
ਰਵੀ ਜੀ, ਜਿਹੜੇ ਤੁਹਾਡੇ ਜਿਹੜੇ ਸਾਥੀ ਜ਼ਖਮੀ ਸੀਗੇ, ਉਹਨਾਂ ਦੇ ਹੁਣ ਹਾਲਾਤ ਕਿਵੇਂ ਨੇ, ਠੀਕ ਨੇ ਉਹ? ਕੀ ਹੁਣ ਤੁਸੀਂ ਵੀ ਦਿੱਲੀ ਹੋ ਜਾਂ ਉੱਥੋਂ ਤੁਸੀਂ ਵਾਪਸ ਆ ਚੁੱਕੇ ਹੋ?
ਨਹੀਂ, ਅਸੀਂ ਦਿੱਲੀ ਹੀ ਹਾਂ, ਅਸੀਂ ਇਸ ਵੇਲੇ ਦਿੱਲੀ ਹੀ ਹਾਂ, ਇਲੈਕਸ਼ਨ ਕਵਰ ਕਰ ਰਹੇ ਹਾਂ ਪ੍ਰੋਪਰ। ਔਰ ਇੱਥੇ ਜੋ ਅਸੀਂ ਲੈਟਰ ਦਿੱਤੀ ਸੀ, ਜੋ ਸਾਡੀ ਸ਼ਿਕਾਇਤ ਦਿੱਤੀ ਸੀ, ਉਸ ਤੇ ਹਾਲੇ ਤੱਕ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਹੈ ਕਿ ਉਸ ਤੇ ਕਾਰਵਾਈ ਕੀ ਹੋਈ ਹੈ। ਅਸੀਂ ਆਪਣੀ ਬਕਾਇਦਾ ਸਵੇਰੇ ਅਸੀਂ ਆਪਣੀ ਸ਼ਿਕਾਇਤ ਦਿੱਤੀ ਹੈ ਕਿ ਸਾਡੇ ਤੇ ਹਮਲਾ ਹੁੰਦਾ, ਸਾਡੇ ਮੁੰਡਿਆਂ ਨੂੰ ਜ਼ਖਮੀ ਕੀਤਾ ਜਾਂਦਾ, ਉਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਪਰ ਹਾਲੇ ਤੱਕ ਉਹਨਾਂ ਤੇ ਕੋਈ ਕਾਰਵਾਈ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੋਈ।
ਤੇ ਜਿਹੜੇ ਆਪਣੇ ਜ਼ਖਮੀ ਸੀ ਉਹਨਾਂ ਦੀ ਹੁਣ ਠੀਕ ਨੇ ਉਹ ਸਾਰੇ?
ਹਾਂ ਬਿਲਕੁਲ, ਉਹਨਾਂ ਦੀ ਹਾਲਤ ਠੀਕ ਹੈ। ਉਹਨਾਂ ਦੇ ਕੁਝ ਸੱਟਾਂ ਸੀ ਜਿਹੜੀਆਂ ਉੱਪਰਲੀ ਚਮੜੀ ਦੇ ਵਿੱਚ ਸੱਟਾਂ ਸੀਗੀਆਂ, ਕਾਫੀ ਖੂਨ ਵਹਿਆ ਸੀ ਉਹਨਾਂ ਦਾ, ਪਰ ਫਿਲਹਾਲ ਉਹ ਠੀਕ ਨੇ, ਆਪੋ ਆਪਣੇ ਕੰਮ ਕਾਰ ਜਿਹੜੇ ਨੇ ਉਹ ਕਰ ਰਹੇ ਨੇ ਵਾਪਸ।
ਧੰਨਵਾਦ ਰਵੀ ਜੀ, ਬਹੁਤ ਬਹੁਤ ਜਾਣਕਾਰੀ ਸਾਂਝੀ ਕਰਨ ਲਈ।
ਸ਼ੁਕਰੀਆ ਜੀ, ਸ਼ੁਕਰੀਆ।
ਤਾਂ ਤੁਸੀਂ ਵੀ ਸੁਣਿਆ ਕਿ Delhi Police ਵੱਲੋਂ ਕਿਵੇਂ ਇੱਕ ਪੱਤਰਕਾਰ ਦੀ ਪਛਾਣ ਦੱਸਣ ਤੋਂ ਬਾਅਦ ਵੀ ਉਸ ਨੂੰ ਖੱਜਲ ਖਰਾਬ ਕੀਤਾ ਗਿਆ, ਜੋ ਕਿਤੇ ਨਾ ਕਿਤੇ ਨਿੰਦਣਯੋਗ ਬਣਦਾ ਏ। ਜਿੱਥੇ ਚੋਣਾਂ ਦਾ ਮਾਹੌਲ ਹੈ, ਸਿਆਸੀ ਪਾਰਟੀਆਂ ਵੱਲੋਂ ਵੀ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਕਿ ਲਗਾਤਾਰ ਬੀਜੇਪੀ ਵੱਲੋਂ ਦਿੱਲੀ ਦੇ ਅੰਦਰ ਧੱਕਾ ਕੀਤਾ ਜਾ ਰਿਹਾ। ਪਰ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕਿਤੇ ਨਾ ਕਿਤੇ ਸਵਾਲ ਖੜ੍ਹੇ ਹੁੰਦੇ ਨੇ Delhi Police ਦੇ ਕਿ Punjab ਦੇ ਲੋਕ ਕੀ ਦਿੱਲੀ ਦੇ ਵਿੱਚ ਸੇਫ ਨਹੀਂ? ਜੇਕਰ ਉਹ ਆਪਣੀ ਪਛਾਣ ਦੱਸਦੇ ਨੇ ਤਾਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਕਾਰਵਾਈ ਕਿਉਂ ਕੀਤੀ ਜਾਂਦੀ ਹੈ? ਜੋ ਸਵਾਲ ਇਸ ਸਮੇਂ Delhi Police ਦੇ ਨੇ। ਇੱਕ ਪੱਤਰਕਾਰ ਹੋਣ ਦੇ ਨਾਂ ਤੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਅਤੇ ਆਪਣੇ ਪੱਤਰਕਾਰ ਭਾਈਚਾਰੇ ਦੇ ਨਾਲ ਖੜ੍ਹੇ ਹਾਂ।